ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਹਾਲਾਤ ਬਣੇ ਨੇ PANJAB ਦੇ?
ਹਾਂਜੀ, ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਅਸੀਂ ਹੁਣੀ ਜਿਵੇਂ ਜਿਵੇਂ ਲੰਘ ਕੇ ਆ ਰਹੇ ਸੀਗੇ, ਮਤਲਬ ਇੱਕ ਤਾਂ ਫੋਨਾਂ 'ਚ ਆਪਾਂ ਵੀਡੀਓ ਵੇਖਦੇ ਹਾਂ, ਬਟ ਇੱਥੇ ਐਕਚੁਅਲ 'ਚ ਆ ਕੇ ਜਦੋਂ ਆਪਾਂ ਵੇਖਦੇ ਹਾਂ ਨਾ, ਸੋ ਇਹ ਇਹ ਦਰਦ ਵੇਖਿਆ ਨਹੀਂ ਜਾਂਦਾ। ਅਹ ਅਸੀਂ ਚਲੋ ਇਨਸਾਨ ਆ, ਅਸੀਂ ਤਾਂ ਫੇਰ ਵੀ ਕੋਈ ਆਪਣੇ ਲੁਕਣ ਛਿਪਣ ਲਈ ਜਗ੍ਹਾ ਬਣਾ ਲੈਂਦੇ ਹਾਂ, ਤੇ ਜਦੋਂ ਆਪਣਾ ਮਾਲ ਡੰਗਰ ਸਾਰਾ ਰੋਡ ਤੇ ਖੜੇ ਹੋ, ਕਿਉਂਕਿ ਉਹ ਬੇਜ਼ੁਬਾਨ ਨੇ, ਉਹਦਾ ਕਿਸੇ ਨੂੰ ਬੋਲ ਕੇ ਵੀ ਨਹੀਂ ਦੱਸ ਸਕਦੇ। ਸੋ ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਸੋ ਪਰਮਾਤਮਾ ਮਿਹਰ ਕਰੇ, ਜਲਦੀ ਇਹ ਹਾਲਾਤ ਠੀਕ ਹੋਣ, ਕਿਉਂਕਿ ਸਾਰਾ ਕੁਝ ਸਾਡੇ ਡੰਗਰ ਪਸ਼ੂਆਂ ਨਾਲ, ਸਾਡੇ ਖੇਤੀ ਧੰਦਿਆਂ ਨਾਲ ਹੀ ਸਾਰਾ ਕੁਝ ਜੁੜਿਆ ਹੋਇਆ। ਸਾਰੇ ਕੰਮ ਉਸ ਤੋਂ ਬਾਅਦ ਹੀ ਚੱਲਦੇ ਜੇ ਸਾਡੀ ਖੇਤੀ ਜਿਉਂਦੀ ਆ। ਸੋ ਵਾਹਿਗੁਰੂ ਜਲਦੀ ਮਿਹਰ ਕਰਨ ਵਾਸਤੇ ਇਹੀ ਅਰਦਾਸ ਆ ਵਾਹਿਗੁਰੂ ਦੇ ਚਰਨਾਂ ਅੱਗੇ ਜੀ।
ਸਮਾਜ ਸੇਵੀ ਸੰਸਥਾਵਾਂ ਵੱਲੋਂ ਦਿਲ ਖੋਲ੍ਹ ਕੇ ਸੇਵਾ ਕੀਤੀ ਜਾ ਰਹੀ ਹੈ ਇਸ ਘੜੀ ਦੇ ਵਿੱਚ।
ਹਾਂਜੀ, ਇਸ ਗੱਲੋਂ ਤਾਂ PANJAB ਆਪਣਾ ਜਾਣਿਆ ਜਾਂਦਾ। ਸੋ ਜਦੋਂ ਕੋਈ ਮਾੜਾ ਵਕਤ ਜਿੰਨੇ ਵਾਰ ਵੀ ਜਦੋਂ ਵੀ ਆਇਆ, ਸੋ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਸੋ ਇਹੀ PANJAB ਦੀ ਇੱਕ ਪਛਾਣ ਆ। ਸੋ ਚਲੋ ਬਾਕੀ ਵਾਹਿਗੁਰੂ ਸਭ ਦਾ ਭਲਾ ਕਰੂਗਾ, ਜਲਦੀ ਸਭ ਠੀਕ ਹੋਣਾ ਜੀ।
ਤੁਹਾਡੇ ਵੱਲੋਂ ਅੱਜ ਕਿਸ ਪ੍ਰਕਾਰ ਦੀ ਜਿਹੜੀ ਸੇਵਾ ਦਿੱਤੀ ਗਈ?
ਹਾਂਜੀ, ਅਸੀਂ ਚਲੋ ਜੋ ਪਰਮਾਤਮਾ ਨੇ ਹੁਕਮ ਲਾਇਆ ਜੀ, ਤੇ ਆਪਣਾ ਜਿਵੇਂ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਆਏ ਆ ਜੀ ਆਪਣੇ ਵੱਲੋਂ। ਬਾਕੀ ਜੋ ਵੀ ਇੱਥੇ ਸੰਗਤ ਦਾ, ਅਸੀਂ ਅੱਜ ਪਹਿਲੇ ਦਿਨ ਹੀ ਆਏ ਆ, ਸਾਨੂੰ ਇਹ ਵੀ ਇੱਥੇ ਆ ਕੇ ਸਾਨੂੰ ਥੋੜਾ ਪਤਾ ਲੱਗੇ ਵੀ ਕੀ ਕੀ ਚੀਜ਼ ਚਾਹੀਦੀ ਹੈ। ਜੋ ਜੋ ਸਾਡੀ ਸੇਵਾ ਲਾਉਣਗੇ, ਅਸੀਂ ਮਤਲਬ ਹਾਜ਼ਰ ਹੋਵਾਂਗੇ ਉਹਨਾਂ ਦੇ ਚਰਨਾਂ 'ਚ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਅੱਜ PANJAB ਦੇ ਉੱਘੇ ਗਾਇਕ r nait ਪਹੁੰਚੇ ਨੇ ਔਰ ਉਹਨਾਂ ਦੀ ਟੀਮ ਸਾਡੇ ਦਰਮਿਆਨ ਪੂਰੀ ਤਗੜੀ ਇੱਕ ਟੀਮ ਪਹੁੰਚੀ ਹੈ ਔਰ ਜੋ ਇਸ ਤਰਾਸਦੀ ਦੇ ਵਿੱਚ ਅ, ਜੋ ਹਾਲਾਤ ਬਣੇ ਨੇ, ਉਹਦਾ ਜਾਇਜ਼ਾ ਲੈਣ ਵਾਸਤੇ, ਉਹਨਾਂ ਦੀ ਸਹਾਇਤਾ ਕਰਨ ਵਾਸਤੇ, ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਬਹੁਤ ਸਾਰੀਆਂ ਰਸਦਾਂ ਤੇ ਬਹੁਤ ਸਾਰੇ ਵਿਚਾਰ ਤੇ ਬਹੁਤ ਬਹੁਤ ਕੁਝ ਲੈ ਕੇ ਆਏ ਨੇ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਤੇ ਇਦਾਂ ਹੀ ਸੇਵਾ ਕਰਦੇ ਰਹਿਣ। ਜਿੱਥੇ ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ, ਉੱਥੇ ਉੱਥੇ ਹਾਜ਼ਰ ਹੋਣ ਔਰ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਔਰ ਇਹਨਾਂ ਨੂੰ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਖਸ਼ੇ।
ਅਹ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਅਹ, ਵੱਡੇ ਵੀਰ ਬਾਈ r nait ਦਾ ਆਪਣੇ ਹਲਕਾ ਭੁਲੱਥ, ਜ਼ਿਲ੍ਹਾ ਕਪੂਰਥਲਾ ਵਿੱਚ ਆਉਣ ਤੇ ਧੰਨਵਾਦ ਕਰਦਾ ਤੇ ਮੈਂ ਬਾਈ ਕਿੱਕੀ ਢਿੱਲੋਂ, ਅਹ, ਕਿੱਕੀ ਪੱਡਾ, ਅਹ, ਲਖਣ ਕੇ ਪੱਡੇ ਤੋਂ ਬਾਈ ਦਾ ਧੰਨਵਾਦ ਕਰਦਾ, ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਆ- ਸਾਡੇ ਹਾਲਾਤ ਦਿਖਾਏ ਨੇ ਮੌਜੂਦਾ ਦੇ। ਸਤਾਈ ਅਠਾਈ ਕਿਲੋਮੀਟਰ ਬੰਨ ਤੇ ਬਾਈ ਪੂਰਾ ਤੁਸੀਂ ਆਪ ਦੇਖਿਆ ਕਿ ਡੰਗਰਾਂ ਦਾ ਜੋ ਹਾਲਾਤ, ਇੰਨੇ ਇੰਨੇ ਦਿਨਾਂ ਦੀ ਲਗਾਤਾਰ ਬਾਰਿਸ਼ ਹੋ ਰਹੀ ਹੈ।
ਹਾਂਜੀ,
ਤੇ ਮੈਂ ਬਾਈ ਕਿੱਕੀ ਪੱਡੇ ਦਾ ਧੰਨਵਾਦ ਕਰਦਾ ਜੋ ਬਾਈ ਨੂੰ ਸਾਡੇ ਮੌਜੂਦਾ ਹਾਲਾਤਾਂ ਨਾਲ ਜਾਣੂ ਕਰਾਇਆ ਤੇ ਬਾਈ ਵੀ ਦਰਦ ਰੱਖਦਾ, ਕਿਸਾਨੀ ਨਾਲ ਵੀ ਦਰਦ ਰੱਖਦਾ, ਜ਼ਿਮੀਂਦਾਰੀ ਨਾਲ ਵੀ ਦਰਦ ਰੱਖਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਬਾਈ ਦੀ ਸ਼ੁਰੂ ਤੋਂ ਦੇਖਿਆ ਕਿ ਬਾਈ ਇੱਕ ਜ਼ਮੀਨੀ ਲੈਵਲ ਤੋਂ ਉੱਠਿਆ ਬੰਦਾ, ਤੇ ਮੈਂ ਬਾਈ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਆਪਣੇ ਜਿਹੜੇ ਸਾਰੇ ਬਾਈ ਆਏ ਨੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਬਾਈ ਅਹ ਬਾਈ ਉਰੀ ਚੜ੍ਹਦੀ ਕਲਾ 'ਚ, ਗੁਰੂ ਨਾਨਕ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹਨਾਂ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਰੱਖਣ, ਕਿਉਂਕਿ ਇਹ ਸਾਡੇ ਔਖੀ ਘੜੀ ਦੇ ਵਿੱਚ ਸਾਡੀ ਬਾਂਹ ਫੜਨ ਆਏ ਨੇ। ਕਿਉਂਕਿ ਜੋ ਕੋਈ ਆਪਣਾ ਭੈਣ ਭਰਾ ਹੁੰਦਾ, ਆਪਣਾ ਦਰਦ ਲੈ ਕੇ ਸਾਡਾ ਦਰਦ ਸੁਣਨਾ ਹੁੰਦਾ ਹੈ। ਤੇ ਮੈਂ ਬਾਈ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਤੇ ਬਾਈ ਦੇ ਨਾਲ ਜਿੰਨੇ ਵੱਡੇ ਬਾਈ, ਛੋਟੇ ਬਾਈ, ਇਹ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।